ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਵੱਡੀ ਬਹੁਤ ਹੀ ਖਾਸ ਅਪਡੇਟ। ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਉਹ ਫੈਸਲਾ ਨਿਕਲ ਕੇ ਸਾਹਮਣੇ ਆਇਆ। ਦੋਸਤੋ, ਜਸਟਿਸ ਹਰਸਿਮਰਨ ਸਿੰਘ ਸੇਠੀ ਦੀ ਕੋਰਟ ਨੇ ਇਹ ਜਿਹੜੀ ਹੈ ਫੈਸਲਾ ਉਹ ਸੁਣਾਇਆ, ਜੋ ਤੁਹਾਡੀ ਸੈਲਰੀ ਜਾਂ ਪੈਨਸ਼ਨ ਫਿਕਸ ਹੋਈ ਸੀ, ਉਹਦੇ ਤੇ ਡੀਏ ਜਿਹੜਾ ਹੈ ਉਹ 113% ਦੇ ਹਿਸਾਬ ਦੇ ਨਾਲ ਕੈਲਕੂਲੇਟ ਕੀਤਾ ਗਿਆ ਸੀ। ਇੱਥੇ ਦੋਸਤੋ, ਬਾਰ-ਬਾਰ ਜ਼ਿਕਰ ਆਉਂਦਾ ਹੈ ਇਹ ਜਿਹੜਾ ਅਹਿਮ ਨੋਟੀਫਿਕੇਸ਼ਨ ਦਾ। ਇਹ ਨੋਟੀਫਿਕੇਸ਼ਨ ਦੋਸਤੋ ਜਾਰੀ ਕੀਤਾ ਗਿਆ ਸੀ ਪੰਜਾਬ ਸਰਕਾਰ ਦੇ ਵੱਲੋਂ 20/9/2021 ਦੇ ਵਿੱਚ। ਇਸ ਨੋਟੀਫਿਕੇਸ਼ਨ ਦੇ ਉੱਪਰ ਪਹਿਲਾਂ ਗੱਲ ਕਰਦੇ ਹਾਂ, ਤੁਹਾਨੂੰ ਇਸ ਫੈਸਲੇ ਨੂੰ ਸਮਝਣ ਦੇ ਵਿੱਚ ਆਸਾਨੀ ਹੋਊਗੀ। ਸੋ ਦੋਸਤੋ, ਇਹ ਨੋਟੀਫਿਕੇਸ਼ਨ ਜਿਹੜਾ ਸੀ ਪੰਜਾਬ ਸਰਕਾਰ ਨੇ 20/9/2021 ਨੂੰ ਜਾਰੀ ਕੀਤਾ ਸੀ ਅਤੇ ਇਸ ਦੇ ਵਿੱਚ ਪੰਜਾਬ ਸਰਕਾਰ ਨੇ ਸਾਫ਼ ਕਿਹਾ ਸੀ ਕਿ ਜੇ ਮਲਟੀਪਲਾਈ ਫੈਕਟਰ ਲਾਉਣ ਤੋਂ ਬਾਅਦ ਵੀ ਕਿਸੇ EMPLOYEE ਦੀ ਜਾਂ ਪੈਨਸ਼ਨਰਸ ਦੀ ਜਿਹੜੀ ਤਨਖਾਹ ਹੈ ਜਾਂ ਪੈਨਸ਼ਨਰਸ ਹੈ, ਉਸ ਦੇ ਵਿੱਚ ਵਾਧਾ ਜਿਹੜਾ ਹੈ ਉਹ 15% ਤੋਂ ਘੱਟ ਰਹਿੰਦਾ ਹੈ, ਤਾਂ 31/12/2015 ਦੀ ਤਨਖਾਹ ਜਾਂ ਪੈਨਸ਼ਨਰ ਤੋਂ 15% ਤੋਂ ਘੱਟ ਵਾਧਾ ਜੇ ਹੋ ਰਿਹਾ ਹੈ, ਤਾਂ ਉਸ EMPLOYEE ਨੂੰ ਜਾਂ ਪੈਨਸ਼ਨਰਸ ਨੂੰ ਇਹ ਫਾਰਮੂਲਾ ਦਿੱਤਾ ਗਿਆ ਸੀ। ਪੰਜਾਬ ਸਰਕਾਰ ਦੇ ਵੱਲੋਂ ਇਸ ਨੋਟੀਫਿਕੇਸ਼ਨ ਦੇ ਰਾਹੀਂ ਜਿਹੜੀ ਕਿ ਬੇਸਿਕ ਪੇ ਜਿਹੜੀ ਹੈ 31/12/2015 ਨੂੰ ਜਿਹੜਾ ਸੀ, ਉਹਦੇ ਵਿੱਚ ਡੀਏ ਐਡ ਕਰਨਾ ਸੀ। 113% ਇਹਨਾਂ ਦੋਵਾਂ ਨੂੰ ਜੋੜ ਕੇ ਇਹਦੇ ਵਿੱਚ ਕੁੱਲ 15% ਦਾ ਜਿਹੜਾ ਲਾਭ ਦਿੱਤਾ ਸੀ, ਉਹ ਕੀਤਾ ਗਿਆ ਸੀ। ਤਾਂ ਇਹ ਨੋਟੀਫਿਕੇਸ਼ਨ ਜਿਹੜਾ ਸੀ ਉਹ 15% ਦੇ ਵਾਧੇ ਦਾ ਸੀ ਤੇ ਇਸ ਦੇ ਵਿੱਚ ਦੋਸਤੋ ਡੀਏ ਜਿਹੜਾ ਲਾਇਆ ਗਿਆ ਸੀ, ਉਹ ਹੈ 113% ਦੀ ਦਰ ਤੇ ਪੰਜਾਬ ਸਰਕਾਰ ਨੇ ਲਾਇਆ ਸੀ, ਜਦੋਂ ਕਿ ਪੇ ਕਮਿਸ਼ਨ ਨੇ ਇਹ ਡੀਏ ਜਿਹੜਾ ਹੈ ਉਹ 119% ਦੀ ਦਰ ਨਾਲ ਜਿਹੜਾ ਕਿ ਰੈਕਮੈਂਡ ਕੀਤਾ ਸੀ। ਤਾਂ ਇਹ 119% ਦਾ ਜਿਹੜਾ ਡੀਏ ਉਹ ਪੰਜਾਬ ਸਰਕਾਰ ਨੇ ਨਹੀਂ ਦਿੱਤਾ, ਬਲਕਿ 113% ਦਾ ਜਿਹੜਾ ਡੀਏ ਇਸ ਫਾਰਮੂਲੇ ਦੇ ਵਿੱਚੋਂ ਥੋਪ ਦਿੱਤਾ ਗਿਆ ਸੀ। ਤਾਂ ਕਾਫੀ ਇਹ ਪਟੀਸ਼ਨ ਨੇ ਜਿਹੜੇ ਇਹ ਫਾਈਲ ਕੀਤੀ ਗਈ ਸੀ ਕਿ ਇਸ ਡੀਏ ਨੂੰ ਵਧਾਉਣ ਦੇ ਵਾਸਤੇ ਇੱਕ ਅਹਿਮ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਬਾਅਦ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਸੀ। ਪਟੀਸ਼ਨ ਫਾਈਲ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਅਤੇ 1 ਜੁਲਾਈ 2015 ਤੋਂ 31/12/2015 ਤੱਕ ਦੇ ਇਸ ਸਮੇਂ ਦਾ ਜਿਹੜਾ ਡੀਏ ਸੀ, ਉਸ ਨੂੰ 113% ਤੋਂ ਵਧਾ ਕੇ 119% ਕਰ ਦਿੱਤਾ ਗਿਆ ਸੀ। ਪਰ ਇਹਦੇ ਵਿੱਚ ਇਹ ਸਾਫ਼ ਕਿਹਾ ਗਿਆ ਸੀ ਕਿ ਜਿਹੜਾ ਨੋਟੀਫਿਕੇਸ਼ਨ ਹੈ 20/9/2021 ਦਾ, ਉਹਦੇ ਵਿੱਚ ਇਸ ਡੀਏ ਦਾ ਜਿਹੜਾ ਵਾਧਾ ਹੈ ਇਹ ਇੰਪਲੀਮੈਂਟ ਨਹੀਂ ਹੋਊਗਾ। ਤਾਂ ਕਹਿਣ ਤੋਂ ਭਾਵ ਜਿਹੜਾ ਕਿ ਪੇ Refixation 1 ਜਨਵਰੀ 2016 ਤੋਂ ਛੇਵੇਂ ਪੇ ਕਮਿਸ਼ਨ ਦੇ ਹਿਸਾਬ ਦੇ ਨਾਲ ਉਹਦੇ ਵਿੱਚ ਡੀਏ ਜਿਹੜਾ ਹੈ ਵਾਧਾ ਉਹ ਨਹੀਂ ਦਿੱਤਾ ਗਿਆ ਸੀ। ਤਾਂ ਬਹੁਤ ਹੀ ਬਹੁਤ ਹੀ ਇੰਟਰਸਟਿੰਗ ਫੈਸਲਾ ਜਿਹੜਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਦਿੱਤਾ ਹੈ। ਇਸ ਫੈਸਲੇ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਾਫ਼ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਜਦੋਂ ਇਹ ਮੰਨ ਲਿਆ ਕਿ ਡੀਏ ਜਿਹੜਾ ਹੈ ਉਹ 119% ਹੈ 1 ਜੁਲਾਈ 2015 ਤੋਂ 31/12/2015 ਤੱਕ ਦਾ, ਤਾਂ ਉਸ ਤੋਂ ਬਾਅਦ ਜਿਹੜੀ ਪੇ Refixation ਕੀਤੀ ਗਈ ਹੈ 1 ਜਨਵਰੀ 2016 ਤੋਂ ਬਾਅਦ, ਉਸ ਦੇ ਵਿੱਚ ਇਹ ਡੀਏ ਘਟਾ ਕੇ 113% ਕਿਵੇਂ ਹੋ ਸਕਦਾ ਹੈ? ਇਹ ਇੱਕ ਵੱਡਾ ਸਵਾਲ ਹੈ। ਤਾਂ ਇਸ ਦੀ ਕੈਲਕੂਲੇਸ਼ਨ ਦੇ ਹਿਸਾਬ ਦੇ ਨਾਲ ਹਾਈ ਕੋਰਟ ਦਾ ਮੰਨਣਾ ਹੈ ਕਿ ਜਿਹੜੀਆਂ ਤਰੁੱਟੀਆਂ ਨੇ ਉਹ ਠੀਕ ਹੋਣਗੀਆਂ, ਤਾਂ ਇਹ ਕੋਈ ਸਹੀ ਫੈਸਲਾ ਨਹੀਂ ਹੈ। ਪੰਜਾਬ ਸਰਕਾਰ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਮਹਿੰਗਾਈ ਦਰ ਘਟ ਨਹੀਂ ਗਈ ਸੀ 2016 ਦੇ ਵਿੱਚ, ਕਿ ਇਸ ਡੀਏ ਨੂੰ 113% ਕਿਉਂ ਕੀਤਾ ਗਿਆ? 24 ਮਈ 2023 ਦੇ ਪੱਤਰ ਦੇ ਵਿੱਚ ਜਿਹੜਾ ਡੀਏ ਹੈ ਉਸ ਨੂੰ 119% ਸਰਕਾਰ ਨੇ ਖੁਦ ਕੀਤਾ ਪਟੀਸ਼ਨ ਫਾਈਲ ਹੋਣ ਤੋਂ ਬਾਅਦ। ਤਾਂ ਜਿਹੜੀ ਇੰਪਲੀਮੈਂਟੇਸ਼ਨ ਨੋਟੀਫਿਕੇਸ਼ਨ ਦੀ ਜਿਹੜੀ ਹੈ 20/9/2021 ਵਾਲੀ ਦੀ ਜਿਹੜੀ ਕਿ 15% ਵਾਧੇ ਦਾ ਨੋਟੀਫਿਕੇਸ਼ਨ ਸੀ, ਇਸ ਦੀ ਜਿਹੜੀ ਇੰਪਲੀਮੈਂਟੇਸ਼ਨ ਦੇ ਵਿੱਚ ਵੀ ਜਿਹੜਾ ਡੀਏ ਹੈ ਉਹ 119% ਦੀ ਦਰ ਤੇ ਕੀਤਾ ਜਾਵੇ। ਹਾਈ ਕੋਰਟ ਦੇ ਹੁਕਮ ਨੇ, ਇਹ ਹਾਈ ਕੋਰਟ ਦਾ ਫੈਸਲਾ ਹੈ ਕਿ ਕਾਫੀ ਅਹਿਮ ਫੈਸਲਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰ ਵਾਸਤੇ ਹੈ। ਇੱਥੇ ਪੰਜਾਬ ਸਰਕਾਰ ਨੂੰ ਸਾਫ਼ ਜਿਹੜਾ ਹੈ ਇੰਸਟਰਕਸ਼ਨਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਦਿੱਤੀਆਂ ਗਈਆਂ ਨੇ ਕਿ ਜਿਹੜੀ ਸੈਲਰੀ ਹੈ ਤੇ ਪੈਨਸ਼ਨਰਸ ਹੈ ਉਸ ਨੂੰ ਜਿਹੜਾ ਕਿ ਰੀਕੈਲਕੂਲੇਟ ਕੀਤਾ ਜਾਵੇ 119% ਦੇ ਹਿਸਾਬ ਦੇ ਨਾਲ ਅਤੇ ਇਹ ਰਿਵਾਈਜ਼ਡ ਪੈਨਸ਼ਨ ਸੈਲਰੀ ਦੇ ਇਹਦੇ ਜਿਹੜੇ ਏਰੀਅਰਸ ਨੇ ਇਹ ਸਾਰੇ ਵੀ ਪੇ ਕੀਤੇ ਜਾਣ। ਇਹ ਸਾਫ਼ ਤੌਰ ਤੇ ਲਿਖਿਆ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਿ ਇਹ ਫੈਸਲਾ ਜਿਹੜਾ ਹੈ ਉਹ ਸਿਰਫ ਪਟੀਸ਼ਨਰ ਨਹੀਂ, ਸਗੋਂ ਬਾਕੀ ਦੇ ਜਿਹੜੇ EMPLOYEES ਤੇ ਰਿਟਾਇਰਸ ਨੇ ਉਹਨਾਂ ਦੇ ਉੱਪਰ ਵੀ ਇਹ ਫੈਸਲਾ ਲਾਗੂ ਹੋਊਗਾ। ਉਹਨਾਂ ਦੀ ਵੀ ਸੈਲਰੀ ਅਤੇ ਪੈਨਸ਼ਨ ਜਿਹੜੀ ਉਹ ਰੀਕਲੈਕਟ ਕੀਤੀ ਜਾਊਗੀ ਅਤੇ ਏਰੀਅਰ ਜਿਹੜੇ ਵਾਧੇ ਨੇ ਉਹਨਾਂ ਨੂੰ ਦਿੱਤੇ ਜਾਣਗੇ। ਔਰ ਜਿਹੜੇ ਇਹਦੇ ਬੈਨੀਫਿਟਸ ਨੇ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ 4 ਮਹੀਨੇ ਦਾ ਸਮਾਂ ਦਿੱਤਾ ਗਿਆ ਸੀ, ਜੋ ਕਿ ਪੂਰਾ ਹੋ ਚੁੱਕਿਆ ਹੈ। ਹੁਣ ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਸ ਦੀਆਂ 119% ਦੇ ਨਾਲ ਤਨਖਾਹਾਂ ਦੇ ਵਿੱਚ ਪੈਨਸ਼ਨਾਂ ਸੋਧਣ ਦੀ ਜਿਹੜੀ ਹੈ ਤਿਆਰੀ ਦੇ ਵਿੱਚ ਲੱਗੀ ਹੋਈ ਹੈ। ਸੋ ਦੋਸਤੋ, ਦੇਖਣਾ ਹੋਵੇਗਾ ਕਿ ਪੈਨਸ਼ਨਰ ਮੁਲਾਜ਼ਮਾਂ ਨੂੰ ਕੀ ਖੁਸ਼ਖਬਰੀ ਜਿਹੜੀ ਹੈ ਮਿਲਦੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਲਈ। ਲੈ ਕੇ ਹੋਰ ਆਵਾਂਗੇ ਅਪਡੇਟ ਨਵੀਂ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।